ਅੱਜ ਸਵੇਰੇ ਤੜਕਸਾਰ ਸ਼ਹਿਰ ਵਿੱਚ ਉਸ ਸਮੇਂ ਸੰਸਣੀ ਫੈਲ ਗਈ ਜਦੋਂ ਬਠਿੰਡਾ ਦੇ ਕਸਵਾ ਪਖਤਾ ਪਾਈਕੇ ਦੀ ਅਨਾਜ ਮੰਡੀ ਵਿੱਚ ਸੈਰ ਕਰ ਰਹੀ ਲੜਕੀ ਦੇ ਪੱਟ ਵਿੱਚ ਦੋ ਅਣਪਛਾਤੇ ਵਿਅਕਤੀ ਮੋਟਰਸਾਈਕਲ ਸਵਾਰ ਗੋਲੀ ਮਾਰ ਕੇ ਫਰਾਰ ਹੋ ਗਏ ਨੇ ਪੀੜਤ ਲੜਕੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਹ ਜੀਲਕਪੁਰ ਦੀ ਰਹਿਣ ਵਾਲੀ ਹੈ ਉਸਨੇ ਆਪਣੀ ਮਰਜ਼ੀ ਨਾਲ ਪਖਤਾ ਪਾਈਕੇ ਦੇ ਰਹਿਣ ਵਾਲੇ ਅਰਸ਼ਪ੍ਰੀਤ ਸਿੰਘ ਨਾਲ ਪ੍ਰੇਮ ਵਿਆਹ ਕਰਵਾਇਆ ਸੀ ਲੜਕੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਹ ਆਪਣੇ ਪਤੀ ਦੇ ਨਾਲ ਮੰਡੀ ਵਿੱਚ ਸੈਰ ਕਰ ਰਹੀ ਸੀ ਦੋ ਅਣਪਛਾਤੇ ਬਿਨਾ ਨੰਬਰ ਪਲੇਟ ਮੋਟਰਸਾਈਕਲ ਸਵਾਰ ਆ ਕੇ ਉਸ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ ਇਸ ਤਰ੍ਹਾਂ ਕਿਸੇ ਦਾ ਹਮਲਾ ਕਿਧਰ ਕਿੱਥੇ ਜਾ ਰਿਹਾ ਸੀ ਅਸੀਂ ਉਹ ਕੰਨ ਗਏ ਸੀ ਤੇ ਅੱਛਾ ਕੌਣ ਕੌਣ ਸੀ ਮੈਂ ਤੇ ਮੇਰਾ ਹਸਬੰਦ ਅੱਛਾ ਤੇ ਦੋ ਮੁੰਡੇ ਤੇਜ ਨਾਲੇ ਤਾਂ ਸੈਰ ਕਰਕੇ ਭੱਜ ਗਏ ਕੀ ਕੀ ਵਜ੍ਹਾ ਰੰਜਿ ਦੇ ਬੱਚੇ ਕੀ ਲੱਗ ਰਹੀ ਹੈ ਕਿਉਂ ਕਿ ਕਿਉਂ ਟਾਈ ਗੋਲੀ ਪਤਾ ਨਹੀਂ ਜੈਸੇ ਜਾਣਦੇ ਨਹੀਂ ਹਾਂ ਉਸੀਂ ਸੈਰ ਕਰਨ ਜਾ ਰਹੇ ਸੀ ਬਟੇ ਹਾਂਜੀ ਹਾਂਜੀ ਵੀ ਤੇ ਕਿਨਾ ਤੁਹਾਡਾ ਅਰਸ਼ੀ ਸਿੰਘ ਕੀ ਹੋਇਆ ਕੀ ਸੀਗਾ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਾਣੀ ਕੀ ਇਹ ਸਾਰਾ ਸੀ ਮੈਂ ਤੇ ਮੇਰੀ ਵਾਈਪ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀਆ ਉੱਥੇ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ 'ਚ ਇੱਕ ਨਾ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਲੋਕਲ ਜਾਂਦਾ ਬੰਦਾ ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ ਉਹ ਇਹਦੇ ਗੋਲੀ ਮਾਰੀ ਉਹ ਬੰਨੀ ਸੀ ਕਿ ਮਿਸ ਜੀ ਜਿਹੜਾ ਜੀ ਮਗਰ ਬੈਠਾ ਸੀ ਉਹ ਇਹ ਤਾਂ ਲੈਤੀ ਸੀ ਲੋਜੀ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਅਪਡੇਟ ਹੈ ਨਹੀਂ ਸੀ ਮੋਟਰਸਾਈਕਲ ਸਡਨ ਡੇਡ ਮੀ ਨਹੀਂ ਲੰਮਾ ਜੀ ਲੰਮੇ ਤੋਂ ਕੀ ਕਾਰਨ ਕੀ ਹੈ ਕਿ ਤੇ ਲੰਮੇ ਰਜਾ ਲਾਈ ਦਾ ਪ੍ਰੀਮਿਅਮ ਨਹੀਂ ਨਹੀਂ ਉਹਦੇ ਕਰ ਵਾਲੇ ਹੈ ਨਹੀਂ ਇਦਾਂ ਦੀ ਉਹ ਮੈਨੂੰ ਅੱਜ ਹੀ ਕਾਲ ਹੋ ਕੇ ਆਈ ਆ ਉਹ ਕਹਿੰਦੀ ਸੀ ਆਵਾਂਗੇ ਵੀ ਇਹਦਾ ਪਤਾ ਲਾ ਲੈਣਾ ਉਹ ਆਉਂਦੇ ਸੀ ਆਉਣਗੇ ਕਾਰਨ ਕੀ ਲੱਗਦਾ ਹੈ ਕੋਲ ਲੋਕ ਹੋ ਸਕਦੇ ਨੇ ਸ਼ੱਕ ਹੀ ਮਨ ਦੇ ਵਿੱਚ ਨਹੀਂ ਸਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸਨਾ ਹੈ ਨਹੀਂ ਸੀ ਲੌਗ ਡਾਟ ਜਾਂ ਆਪਾਂ ਜੇ ਕਿਹਨਾਂ ਲੌਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਉਹ ਮੈਰੀ ਜ ਰਜਾ ਵਸਤੀ ਦਾ ਨਹੀਂ ਅੱਜ ਫੋਨ ਲਾਇਆ ਸੀ ਉਹਨਾਂ ਦੇ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਤੇ ਕੋਈ ਡਾਊਟ ਨਹੀਂ ਜੀ ਕੋਲੋਂ ਆਉਂਦੇ ਨੇ ਤੇ ਅੱਛਾ ਸੱਟ ਕਿੰਨੀ ਕਾ ਤੁਹਾਡੇ ਵਾਈਫ ਦੇ ਕਿੱਥੇ ਰੋਏ ਉਹ ਚਲੀ ਜਾਂਦਾ ਜੀ ਹਲੇ ਕੰਮ ਹਸਪੀਟਲ ਤੇ ਪਾਟ ਤੇ ਲਿਖ ਮੇਰਾ ਨਾਮ ਕੀ ਹੈ ਤੁਹਾਡਾ ਜੀ ਹਰਜਿੰਦਰ ਟੋਰੇ ਜੀ ਕਿਹੜਾ ਪਿੰਡ ਹੈ ਪਟਾਪਾਈ ਕਾ ਜੀ ਕੀ ਗੱਲ ਹੋ ਗਈ ਜੀ ਬੇਟਾ ਨਾ ਉੱਥੇ ਕੇ ਸੈਲ ਕਰਨ ਗਏ ਸੀ ਦੋਨੇ ਜਾਨੇ ਤੇ ਦਾਣਾ ਮੰਡੀ ਤੇ ਕਹਿੰਦੇ ਵੀ ਸਾਨੂੰ ਤਾਂ ਘਰ ਉੱਥੇ ਸੁਨਹਿ ਮਿਲੇ ਵੀ ਤੁਹਾਡੇ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲੇ ਆ ਕੇ ਦੇਖ ਡਾਕਟਰ ਤੇ ਲਗਾਇਓ ਕਹਿੰਦੇ ਜੀ ਗੋਲੀ ਦਾ ਨਿਸ਼ਾਨਾ ਬੱਚਿਆਂ ਦੇ ਵੀ ਕੋਈ ਗੋਲੀ ਲੱਗਿਆ ਕਹਿੰਦੇ ਵੀ ਦੋ ਜਾਨੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੇ ਨੰਗਾ ਸੀ ਵੀ ਕਹਿੰਦੇ ਮੈਂ ਬੇਟੀ ਝੋਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਤੁਹਾਨੂੰ ਕਿੰਨੇ ਜਿਹਨਾਂ ਦਾ ਗੀੜੀ ਲੱਗੀ ਹੈ ਇਹ ਇਹ ਮੇਰੀ ਨ ਦੇ ਉਹਦੇ ਵੀ ਕਿਸੇ ਦਿਨ ਕਿ ਨਹੀਂ ਜੀ ਇਹ ਤੇ ਕੱਲੀ ਤੇ ਲੱਗੀ ਹੈਗੀ ਇਹ ਭੱਗੇ ਜਾਂਦੇ ਸੀ ਭਜਦੇ ਸੀ ਇਹ ਮੂਰੇ ਸੀਗੇ ਗਾਰੇ ਚ ਕਿੰਨੇ ਕਿੰਨੇ ਬੰਦੇ ਲੱਗੇ ਭਾਜ ਤਾਂ ਪਤਾ ਨਹੀਂ ਜੀ ਹੁਣ ਪਤਾ ਲੱਗ ਗਿਆ ਕਿੰਨੇ ਲੱਗੇ ਪਾਟਾ ਚਾਰੀ ਪੱਟ ਚ ਅੱਛਾ ਕਿੰਨੇ ਕੁ ਦਾ ਟਾਈਮ ਸੀ ਜੀ ਕੋਈ ਕੋ ਮੈਂ ਜੀ 7 ਕ ਦਾ ਹੋਊਗਾ ਜੀ ਕਿਸੇ ਨਾਲ ਕੋਈ ਦਾਬੇ ਦਾ ਨਹੀਂ ਜੀ ਸਾਡੇ ਕਿਸੇ ਨਾਲ ਕੋਈ ਲਗ ਡਟ ਨਹੀਂ ਗਾ ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹਦੇ ਝੋਲ ਜਿਹੇ ਬੇਟੀ ਤੇ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਣ ਨਹੀਂ ਹੋਈ ਬਾਕੀ ਦੋ ਜਾਣੇ ਦੱਸ ਦਿਆ ਜੀ ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ ਕੋਈ ਆਇਆ ਤਾਂ ਮੈਂ ਕਿਹਾ ਮੂਟ ਐਸੀ ਕਦਰ ਕਰ ਨਹੀਂ ਇਹ ਕਹਿੰਦੇ ਵੀ ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਕਹਿੰਦੇ ਅਸੀਂ ਤਾਂ ਘਰੇ ਸੀ ਜੀ ਸਾਮ ਤਾਂ ਘਰੇ ਸਨਹਾ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਗਾ ਹਸਪੀਟਲ 'ਤੇ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਜੀ ਸਵਾਲ ਕਰਵਾ ਪਹਿਲਾਂ ਦਿਲਵੀਰ ਦੇ ਹਸਪਤਲ ਚ ਲੱਗ ਗਏ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲੱਗ ਗਏ ਫਿਰ ਸਾਨੂੰ ਪਤਾ ਲੱਗਾ ਜੀ ਫਿਰ ਨਾਲ ਦੇ ਨਾਲ ਇੱਥੇ ਲੈਣ ਸੋ ਕੁਟੇਦਤ ਮੇਰਾ ਨਾਮ ਜੀ ਡਾਕਟਰ ਹਰਸ਼ੀਤ ਗੋਹਿਲਾ ਮੈਡੀਕਲ ਆਫੀਸਰ ਸਿਵਲ ਹਸਪੀਟਲ ਬਟਿੰਡਾ ਜੀ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆ ਫਰਸ਼ਦੀਪ ਸਿੰਘ ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗਿਆ ਵੀ ਗੋਲੀ ਦਾ ਕੋਈ ਨਿਸ਼ਾਨ ਕਿੱਥੇ ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨ ਹੋ ਕਿਸ ਚੀਜ਼ ਦੇ ਹੈ ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾਈ ਇਨ ਜ਼ਖਮੀ ਕਾ ਜਖਮੀ ਕਾ ਨਹੀਂ ਜ਼ਖਮੀ ਕੋਈ ਕੋਈ ਪੇਸ਼ੈਂਟ ਆਇਆ ਜੀ ਸਾਡੇ ਕੋਲੇ ਹਰਪ੍ਰੀਤ ਕੌਰ ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪ੍ਰੀਤ ਸਿੰਘ ਉਹਦਾ ਘਰਵਾਲਾ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸ ਐਚ ਓ ਨਾਲ ਸੀ ਐ ਨਾਲ ਡੀ ਐਸ ਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਫਕਤ ਮੰਦਰ ਚ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਟਰਸਾਈਕਲ ਤੇ ਸਵਾਰ ਵਿਅਕਤੀ ਇਹਨਾਂ ਦੀ ਪਛਾਣ ਵਾਸਤੇ ਡੈਟਿਫਿਕੇਸ਼ਨ ਵਾਸਤੇ ਕਿ ਵਜਨ ਰੰਜਿਸ਼ ਕੀ ਸੀ ਕੌਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਹ ਸਾਰਾ ਜਿਹੜਾ ਹੈਗਾ ਉਸ ਦੀ ਤਫतीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਤਾ ਦੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਸ ਤਰ੍ਹਾਂ ਦੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ ਦੀ तकरीबन ਉਮਰ ਹੈਗੀ ਹੈ ਤੇ ਲਗਭਗ 1.5 ਮਹੀਨੇ ਤੋਂ ਜਿਹੜਾ ਹੈਗਾ ਫਟਾ ਭਾਈ ਕ ਜਿਹੜਾ ਲड़का ਅਰਸ਼ਪ੍ਰੀ ਜਿਹੜਾ ਹੈਗਾ ਇਹਦੇ ਨਾਲ ਲੰਮਰ ਚ ਹੋਈ ਹੈ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕਪੁਰ ਦੀ ਇਹਨਾਂ ਦੇ ਭਰਾ ਭੂਰ ਵੀ ਹੈਗੇ ਕੋਈ ਲਵ ਮੈਜਨ ਲਾਈਕ ਜੀ ਨਹੀਂ ਇਦਾਂ ਦੀ ਕੋਈ ਹੈ ਜੀ ਫਿਲਹਾਲ ਕੋਈ ਗੱਲ ਨਹੀਂ ਹੈਗੀ ਲੰਮਰ ਚ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਵਾਰ ਕਲੀਅਰ ਹੋ ਜਾਊਗਾ ਉਹਦੇ ਵੀ ਇਸ ਵਾਰੇ ਕਮੈਂਟ ਕਰਾਂ। ਕੋਈ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਰ ਦੇ ਕਿਤੇ ਸਿਰ ਮੈਰੇ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈ ਸਾਡੇ ਕੋਲ ਕਿਉਂਕਿ ਜਸਟ ਜੇ ਲੜਕੀ ਐਡਜਟ ਹੋਈ ਇੱਥੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ ਪਰ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿਹਦਾ ਗੱਲਬਾਤ ਕੀਤੀ ਸੀ ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਗਿਆ। ਬਸ ਬੋਲਚ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜਾਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੋਟਰਸਾਈਕਲ ਮਾਪਿਆਂ ਨਾਲ ਬੋਲਤਾ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਨਹੀਂ